đó đấy có thể là cái đó đó là cái đó đó là cái đó ਪ੍ਰਿੰਦਰ ਹੋ ਰਹੇ ਆ ਪ੍ਰਿੰਦਰ ਦੇ ਅੱਗੇ ਅਗਲਾ ਕੋਲਾ ਬੋਲੇਗਾ ਮੇਰਾ ਅਰਵਿੰਦਰ ਸਿੰਘ ਜੀ ਮੈਂ ਉਹ ਸੁਤਾਨ ਦੇ ਮਿਲੂ ਤਾ ਸਪਾਈ ਕਰਨ ਵਾਲੇ ਆ ਉਹਨਾਂ ਨੇ ਮੈਨੂੰ ਫੋਨ ਕੀਤਾ ਆ ਵੀ ਤੁਹਾਡੇ ਘਰੀ ਹੋ ਗਈ ਆ ਜਦੋਂ ਮੈਂ ਆ ਕੇ ਦੇਖਿਆ ਵੀ ਤਿੰਨ ਦੁਕਾਨਾਂ ਦੇ ਤਾਰੇ ਟੁੱਟੇ ਆ ਠੀਕ ਆ ਜੀ ਤੇ ਖੜਿਆ ਕੋਈ ਕੈਸ਼ ਖੜਿਆ ਆ ਬੰਦਾਂ ਨੇ ਠੀਕ ਆ ਜੀ ਤਿੰਨਾਂ ਦੁਕਾਨਾਂ ਤੋਂ ਕੈਸ਼ ਹੀ ਆ ਉਹ ਕਿਹੜੀ ਕਿਹੜੀ ਦੁਕਾਨ ਆ ਜੀ ਸਾਡੀ ਕਲੀਨੀ ਮਿੱਟੀ ਵੀ ਲਾ ਇੱਕ ਲਵਲੀ ਸਵੀਟ ਦੀ ਆ ਇੱਕ ਨਾਈ ਦੀ ਆ ਇਹਦੇ ਕਿੰਨਾ ਟੋਟਲ ਕਿੰਨਾ ਕਹੇ ਨੁਕਸਾਨ ਹੋ ਗਿਆ ਮੇਰਾ ਤਾਂ ਮੇਗਮਾ ਵੀ 12 ਤੋਂ 16 ਕੁ ਰੁਪਿਆ ਆ ਨਾਈ ਦੀ ਦੁਕਾਨਾਂ ਦੇ ਸਾਡਾ 15000 ਰੁਪਿਆ ਆ ਨਵਲੀ ਸਵੀਟਲ ਦਾ ਬਾਈਕ ਚੋਰ ਪਿਆ ਕੀ ਕਹਿਣਾ ਚਾਹੁੰਦੇ ਹੋ ਕਹਿਣਾ ਇਹ ਚਾਹੁੰਦੇ ਕੋਈ ਬੰਦ ਹੋਏ ਜਿਹਦਾ ਮੇਨ ਰੋਡ ਆ ਸਾਹਮਣੇ ਟੈਂਕ ਵਾ 10 ਤੋਂ ਵੇ ਕੋਈ ਇੰਨੇ ਵਡੀਆਂ ਲੜਕਾਂ ਲੱਗੀਆਂ ਕਾਮੇ ਆਪੇ ਆ ਮੇਨ ਰੋਡ ਦੇ ਮਹਲੇ ਦੀ ਸੁਣਿਆ ਮੇਰੇ ਬਿੱਟਨੇ ਵੀ ਟੁੱਟ ਗਏ ਆ ਜੀ ਠੀਕ ਹੈ ਨਾ ਇਹਦੇ ਦੂਸਰੇ ਟੁੱਟ ਗਏ ਨਾਈ ਦੇ ਜੀ ਪਹਿਲਾ ਮਸਾਵਾ ਹੈ ਇਹਨੇ ਵੀ ਆਇਆ ਮੇਰਾ ਉਹਨੇ ਕੀ ਕੀ ਆਇਆ ਮੇਰਾ ਠੀਕ ਹੈ ਨਾ ਤੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ ਮੈਂ ਨਾ ਪਾਜੀ ਮੇਰਾ ਹੋਰ ਜ਼ਿਆਦਾ ਨਿਸ਼ਾਨਾ ਮੈਂ ਤੇ ਲੈ ਗਿਆ ਰਾਤੀ ਕੱਟ ਕੇ ਮੈਂ ਝੂਠ ਮਾਰਾ ਮਨ ਵੀ ਲੈਣਾ ਪੁਲਿਸ ਵਾਲਿਆਂ ਨੂੰ ਵੀ ਰੋਣਾ ਨੇ ਇਹ ਹੋ ਸਕਦਾ ਉਹ ਕੈਸ਼ ਠੀਕ ਹੈ ਨਾ ਮੈਂ ਉਹ ਲੈ ਗਿਆ ਮੇਰਾ ਫਿਰ 12 ਤੋਂ 1600 ਰੁਪਇਆ ਮੈਂ ਝੂਠ ਮਾਰਾ ਠੀਕ ਹੈ ਮੇਰੇ ਕੋਲ ਬਸਾਂ ਦਾ ਕੈਸ਼ ਹੁੰਦਾ ਨਾ ਸੋ ਕਰ ਮੈਂ ਲੈ ਗਿਆ ਉਹ ਠੀਕ 100 ਰੁਪਇਆ ਮੈਂ ਦਿਖਾ ਦਿੰਦਾ ਪੀਸੀਆਰ ਨਹੀਂ ਆਉਂਦੀ ਰਾਤ ਕੇ ਪੀਸੀਆਰ ਜੇ ਮਾਰਾਈ ਜਾਂਦੀ ਜਾਂ ਫਿਰ ਕਾਤਕੋਰੀ ਹੁੰਦੀ ਇਹ ਵੀ ਗੱਲ ਹੈ ਕਿ ਕਾਤਕ ਹੁੰਦੀ ਮੋਬਾਈਲ ਮੇਨ ਰੋਡ ਤੇ ਬੈਂਕ ਜਿਹੇ 10 ਹੁੰਦੀ ਆ ਤਾਂ ਵੀ ਹੋ ਗਈ ਨਾ ਨਾ ਵੈਲਕਮ ਹੈ ਦੁਕਾਨ ਦੇ ਰਾਰ ਨੂੰ ਬੰਦ ਕਰਕੇ ਗਏ ਆ ਉਹ ਉਹਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਨਾਲੇ ਨਾਲੇ ਤੋੜ ਕੇ ਰੁਪਇਆ 15000 ਲੈ ਗਏ ਗੱਲੇ ਜਿਹੇ ਪਿਆ ਉਹ ਕਰਾਇਆ ਕੋਈ ਅੱਗੇ ਆਪਣੇ ਦੁਕਾਨ ਦਾ ਕਰਾਇਆ ਔਰ ਸਮਾਨ ਸਮੋ ਲੈਉਣ ਵਾਪੇ ਰਸ ਹੈ ਵਹੀ ਉਹ ਮਗੇ ਕੱਢ ਕੇ ਲੈ ਗਏ ਨੁਕਸਾਨ ਹੋ ਨਾ ਆਪਣੀ ਆਪਣੀ ਦੁਕਾਨ ਦਾ ਬਦਲ ਬਣਾ ਦਊ ਆਪਣੀ ਦੁਕਾਨ ਦਾ ਬਦਲ ਉਹ 15000 ਆਏ ਆ ਇਹ ਅੱਗੇ ਇਹ ਤੇ ਨਵਰੀਆਤੀ ਜੀ ਵਾਰੀ ਠੀਕ ਹਨ ਜਾਂਦੇ ਹੋ ਇਹਦੇ ਵੀ ਮਨਗੇ ਇਨਸਾਫ ਮੰਗਾ ਜੀ ਦੁਕਾਨਦਾਰਾਂ ਨੂੰ ਇਹਨਾਂ ਦੇ ਜ਼ਰੀਏ ਆਪਣੇ ਨੁਕਸਾਨ ਉੱਪਰ ਭਾਈ ਕਰਨੀ ਚਾਹੀਦੀ ਹੈ ਜੀ ਤੀਜੀ ਵਾਰੀ ਵੀ ਪਹਿਲਾਂ ਵੀ ਕਿਹਾ ਸੀ ਖੜਾ ਜਾਣਾ ਇਹ ਐਸਆਈ ਸੁਖਵਿੰਦਰ ਸਿੰਘ ਕੀ ਮਤਲਬ ਹੈ ਅੱਜ ਨਾ ਇੱਕ ਤਰਖਾਸਤ ਮਿਲੀ ਹੈ ਸਾਨੂੰ ਜੀ ਕਿ ਹਰਵਿੰਦਰ ਸਿੰਘ ਇਹਦੀ ਟੈਲਰਿੰਗ ਮਟੀਰੀਅਲ ਦੀ ਦੁਕਾਨ ਆ ਤੇ ਰਾਜਕਮਾਰ ਦੀ हेयर कटिंग ਦੁਕਾਨ ਆ ਜੀ ਤੇ ਜਗਵਿੰਦਰ ਪਾਲ ਦੀ ਲਵਰੀ ਸਵੀਟ ਗੁਰਨਾਨਕ ਨਗਰ ਪਟਾਲਾ ਗੁਰਦਾਸਪੁਰ ਰੋਡ ਤੇ ਦੁਕਾਨਾਂ ਨੇ ਤਿੰਨ ਤੇ ਰਾਤ ਸਮੇਂ ਕਈ ਨੇ ਵੀ ਚੋਰਾਂ ਨੇ ਸਾਡੀਆਂ ਦੁਕਾਨਾਂ ਦੇ ਤਾਲੇ ਤੋੜ ਕੇ ਤੇ ਸਾਡੇ ਅੰਦਰੋਂ ਜਿਹੜੀ ਨਗਦੀ ਪਈ ਸੀ ਕੋਈ ਥੋੜੀ ਥੋੜੀ ਉਹ ਚੋਰੀ ਕਰਕੇ ਲੈ ਗਏ ਨੇ ਜੀ ਉਹਨਾਂ ਨੁਕਸਾਨਾਂ ਦਾ ਆਪਣੇ ਜਗENDER ਪਾਲ ਜੀ ਕਹਿੰਦੇ 2500 ਰੁਪਏ ਲਗਿਆ ਸਾਡਾ ਜੀ ਤੇ ਰਾਜਕੁਮਾਰ ਕਹਿੰਦੇ 15000 ਰੁਪਏ ਕਟਿੰਗ ਵਾਲੇ ਜੀ ਤੇ ਅਰਵਿੰਦਰ ਸਿੰਘ ਕਹਿੰਦੇ 1200 ਰੁਪਏ ਸਾਡੇ ਗੱਲੇ ਸੀ ਇਹ ਨੁਕਸਾਨ ਆ ਬਾਕੀ ਸਮਾਨ ਕੋਈ ਨਹੀਂ ਖੜਿਆ ਨਾ ਤੇ ਕੋਈ ਦੀ ਤਫਤੀਸ਼ ਕਰ ਰਹੇ ਆਂ ਜੀ ਤੇ ਆਪਾਂ ਜਲਦੋਂ ਚੋਰੀਆਂ ਨੂੰ ਪਾਟਦੇ ਨੇ ਨਹੀਂ ਨਹੀਂ ਕੋਈ ਨਹੀਂ ਇੱਥੇ ਕੈਮਰਾ ਆਈ ਕੋਈ ਨਹੀਂ ਲੱਗੇ ਤੇ ਕੋਈ ਨਾ ਸੀਸੀਟੀਵੀ ਫੁਟੇ ਨਹੀਂ ਦਿੱਤੀ ਕੋਈ ਆਪਾਂ ਨੂੰ ਕਰੀਪਾ ਕਹਿੰਦੇ ਜੀ ਆਪਾਂ ਪੇਕੀ ਨਾਲ ਜਾਜ ਕਰਾਂਗੇ ਉਹ ਵੀ ਸਾਹਮਣੇ ਆ ਕੇ ਕਾਰਵਾਈ ਕਰਾਂਗੇ